ਅੱਜ ਅਸੀਂ ਬਣਾਵਾਂਗੇ ਜੀ ਪਾਲਕ ਪਨੀਰ। ਇਹਦੇ ਲਈ ਅਸੀਂ ਦੋ ਗੁੱਟੀਆਂ ਪਾਲਕ ਦੀਆਂ ਲੈ ਲਈਆਂ ਤੇ ਇਹਨਾਂ ਨੂੰ ਅਸੀਂ ਧੋ ਕੇ ਸਮਾਰ ਕੇ ਸਾਫ਼ ਇਹ ਅਸੀਂ ਪਾਲਕ ਸਾਰਾ ਧੋ ਕੇ ਸਮਾਰ ਲਿਆ ਹੈਗਾ, ਸਾਫ਼ ਕਰ ਲਿਆ ਹੈਗਾ। ਹੁਣ ਅਸੀਂ ਇਹਨੂੰ ਇੱਧਰ ਕੁੱਕਰ ਦੇ ਵਿੱਚ ਪਾਉਣੇ ਹੈਗੇ। ਇਹਨੂੰ ਅਸੀਂ ਬਹੁਤਾ ਚੀਰਦੇ ਨਹੀਂ ਹੈਗੇ, ਇਸੇ ਤਰ੍ਹਾਂ ਹੀ ਇਹਨੂੰ ਨਾ ਵਿੱਚ ਪਾ ਲਾਂਗੇ, ਕਿਉਂਕਿ ਥੋੜ੍ਹਾ ਜਿਹਾ ਕੱਚਾ ਹੀ ਹੈ ਇਹ ਪਾਲਕ, ਬਹੁਤਾ ਪੱਕਾ ਨਹੀਂ ਹੈਗਾ, ਬਹੁਤੀਆਂ ਡੰਡੀਆਂ ਨਹੀਂ ਹੈਗੀਆਂ ਇਹਦੀਆਂ। ਅਤੇ ਕੁੱਕਰ ਦੇ ਵਿੱਚ ਪਾ ਕੇ ਇਹਨੂੰ ਇਸੇ ਤਰ੍ਹਾਂ ਹੀ ਬੋਇਲ ਕਰ ਲਾਂਗੇ, ਇੱਕ ਉਬਾਲਾ ਦਵਾ ਲਾਂਗੇ। ਉਦੋਂ ਬਾਅਦ ਫਿਰ ਅਸੀਂ ਇਹਨੂੰ ਠੰਡਾ ਕਰਕੇ ਨਾ ਮਿਕਸੀ 'ਚ ਪਾ ਕੇ ਪੀਸ ਲਾਂਗੇ। ਇਹ ਪਾਲਕ ਪਨੀਰ ਦੀ ਰੈਸਪੀ ਬਹੁਤ ਸਵਾਦ ਬਣਦੀ ਹੈ। ਹੁਣ ਸਰਦੀਆਂ ਸ਼ੁਰੂ ਹੋ ਗਈਆਂ, ਹੁਣ ਅਸੀਂ ਇਹ ਰੈਸਪੀਆਂ ਬਣਾਇਆ ਕਰਾਂਗੇ। ਹੁਣ ਅਸੀਂ ਇੱਧਰ ਤਿਆਰ ਕਰਦੇ ਹਾਂ ਜੀ ਮਸਾਲਾ ਪਾਲਕ ਪਨੀਰ ਵਾਸਤੇ। ਇਹ ਮੈਂ ਪਿਆਜ਼ ਕੱਟੇ ਨੇ, ਇਹ ਸਾਰੇ ਪਿਆਜ਼ ਅਸੀਂ ਨਾ ਸ਼ੈਲੋ ਫਰਾਈ ਕਰ ਲਾਂਗੇ। ਇਹ ਅਸੀਂ ਮੋਟੇ ਮੋਟੇ ਪਿਆਜ਼ ਕੱਟ ਲਏ ਸੀ, ਇਹਨਾਂ ਨੂੰ ਹੁਣ ਅਸੀਂ ਸ਼ੈਲੋ ਫਰਾਈ ਕਰਦੇ ਹਾਂ। ਦੇਖੋ, ਪਿਆਜ਼ਾਂ ਨੂੰ ਅਸੀਂ ਸ਼ੈਲੋ ਫਰਾਈ ਕਰਨਾ ਹੈਗਾ। ਹੁਣ ਪਿਆਜ਼ਾਂ ਦੇ ਨਾਲ ਨਾਲ ਅਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਪਾਵਾਂਗੇ। ਇਹਨਾਂ ਨੂੰ ਵੀ ਅਸੀਂ ਸ਼ੈਲੋ ਫਰਾਈ ਕਰਦੇ ਹਾਂ ਹਲਕੀਆਂ ਜਿਹੀਆਂ। ਤੇ ਨਾਲ ਹੀ ਅਸੀਂ ਹੁਣ ਇਹਨਾਂ ਵਿੱਚ ਅਦਰਕ ਵੀ ਪਾਵਾਂਗੇ। ਅਦਰਕ ਨੂੰ ਵੀ ਅਸੀਂ ਸ਼ੈਲੋ ਫਰਾਈ ਕਰਦੇ ਹਾਂ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਲਸਣ ਪਾਵਾਂਗੇ, ਲਸਣ ਨੂੰ ਵੀ ਸ਼ੈਲੋ ਫਰਾਈ ਕਰਾਂਗੇ। ਜ਼ਿਆਦਾ ਨਹੀਂ ਲਸਣ ਭੁੰਨਣਾ, ਫਿਰ ਇਹਦੇ ਪੌਸ਼ਟਿਕ ਤੱਤ ਖਤਮ ਹੋ ਜਾਂਦੇ ਆ। ਥੋੜ੍ਹੇ ਜਿਹੇ ਅਸੀਂ ਵਿੱਚ ਕਾਜੂ ਪਾਵਾਂਗੇ।
ਕਾਜੂਆਂ ਨੂੰ ਵੀ ਅਸੀਂ ਸ਼ੈਲੋ ਫਰਾਈ ਕਰਕੇ ਇਸ ਤੋਂ ਬਾਅਦ ਅਸੀਂ ਟਮਾਟਰ ਪਾਵਾਂਗੇ ਇਹਦੇ ਵਿੱਚ। ਇਹ ਸਾਡਾ ਮਸਾਲਾ ਹੈਗਾ ਸਾਰਾ ਜਿਹੜਾ ਅਸੀਂ ਸ਼ੈਲੋ ਫਰਾਈ ਕਰਿਆ, ਇਹਨੂੰ ਅਸੀਂ ਠੰਡਾ ਕਰਕੇ ਫਿਰ ਗ੍ਰਾਈਂਡ ਕਰਾਂਗੇ। ਲਓ ਜੀ, ਹੁਣ ਸਾਡਾ ਮਸਾਲਾ ਸ਼ੈਲੋ ਫਰਾਈ ਹੋ ਗਿਆ। ਹੁਣ ਅਸੀਂ ਇਹਨੂੰ ਠੰਡਾ ਹੋਣ ਤੱਕ ਵੇਟ ਕਰਦੇ, ਫਿਰ ਅਸੀਂ ਇਹਨੂੰ ਮਿਕਸੀ ਦੇ ਗ੍ਰਾਈਂਡਰ 'ਚ ਪਾ ਕੇ ਅਸੀਂ ਤੇ ਗ੍ਰਾਈਂਡ ਕਰਾਂਗੇ। ਇਹ ਸਾਡਾ ਸਾਰੇ ਜਿਹੜਾ ਹੋਗਾ ਮਸਾਲਾ, ਇਹ ਸ਼ੈਲੋ ਫਰਾਈ ਹੋ ਗਿਆ। ਹੁਣ ਅਸੀਂ ਇਹਨੂੰ ਮਿਕਸੀ ਦੇ ਜੱਗ ਵਿੱਚ ਇਸ ਤਰ੍ਹਾਂ ਪਾ ਕੇ ਮਸਾਲਾ ਸਾਡਾ ਹੁਣ ਠੰਡਾ ਹੋ ਰਿਹਾ ਹੈਗਾ। ਉਨੀ ਦੇਰ ਅਸੀਂ ਇੱਧਰ ਜਿਹੜਾ ਪਨੀਰ ਹੈਗਾ, ਇਹਦੇ ਅਸੀਂ ਪੀਸ ਪੀਸ ਕਰ ਲੈਂਦੇ ਹਾਂ। ਬਹੁਤ ਜ਼ਿਆਦਾ ਵੱਡੇ ਪਨੀਰ ਦੇ ਪੀਸ ਨਹੀਂ ਕਰਦੇ। ਇਸ ਤਰ੍ਹਾਂ ਦੇ ਅਸੀਂ ਪਨੀਰ ਦੇ ਪੀਸ ਪਾਵਾਂਗੇ, ਥੋੜ੍ਹੇ ਜਿਹੇ ਲੰਬੇ ਪਨੀਰ ਦੇ ਪੀਸ ਪਾਵਾਂਗੇ ਤਾਂ ਸੋਹਣੇ ਵੀ ਲੱਗਦੇ ਹੈਗੇ। ਇਸ ਤਰ੍ਹਾਂ ਅਸੀਂ ਸਾਰੇ ਪਨੀਰ ਦੇ ਪੀਸ ਕਰ ਲਾਂਗੇ। ਹੁਣ ਅਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਜਿਹੜੇ ਕਾਜੂ ਹੈਗੇ, ਇਹਨਾਂ ਨੂੰ ਵੀ ਅਸੀਂ ਥੋੜ੍ਹੇ ਜਿਹੇ ਫਰਾਈ ਕਰਾਂਗੇ। ਇਹ ਜਿਹੜੇ ਅਸੀਂ ਕਾਜੂ ਫਰਾਈ ਕਰਦੇ ਹਾਂ, ਇਹਨਾਂ ਨੂੰ ਅਸੀਂ ਸਾਬਤੇ ਪਾਵਾਂਗੇ ਵਿੱਚ ਪਾਲਕ ਪਨੀਰ ਦੇ, ਤਾਂ ਸਬਜ਼ੀ ਦੇ ਵਿੱਚ ਸੋਹਣੇ ਲੱਗਦਾ ਹੈ, ਸਬਜ਼ੀ ਦੀ ਰੋਇਲ ਲੁੱਕ ਆਉਂਦੀ ਹੈ।
ਤੇ ਇਹ ਅਸੀਂ ਥੋੜ੍ਹੀਆਂ ਜਿਹੀਆਂ ਸਲਾਈਸ ਹਰੀ ਮਿਰਚ ਦੀਆਂ ਤੇ ਅਦਰਕ ਦੀਆਂ, ਇਹ ਵੀ ਅਸੀਂ ਫਰਾਈ ਕਰਕੇ ਪਾਵਾਂਗੇ। ਇਹਨਾਂ ਨੂੰ ਅਸੀਂ ਹਲਕੇ ਜਿਹੇ ਫਰਾਈ ਕਰਕੇ ਨਾ, ਇਹਨਾਂ ਨੂੰ ਅਸੀਂ ਸਾਬਤ ਇਸੇ ਤਰ੍ਹਾਂ ਹੀ ਬਾਅਦ ਵਿੱਚ ਪਾਵਾਂਗੇ ਪਾਲਕ ਪਨੀਰ ਦੇ ਵਿੱਚ। ਹੁਣ ਅਸੀਂ ਪਨੀਰ ਨੂੰ ਵੀ ਥੋੜ੍ਹਾ ਜਿਹਾ ਫਰਾਈ ਕਰਦੇ ਹਾਂ, ਜ਼ਿਆਦਾ ਨਹੀਂ ਕਰਦੇ ਪਨੀਰ ਨੂੰ, ਕਿਉਂ ਹਾਰਡ ਹੋ ਜਾਂਦਾ ਜੇ ਜ਼ਿਆਦਾ ਪਨੀਰ ਨੂੰ ਅਸੀਂ ਫਰਾਈ ਕਰਾਂਗੇ। ਹਲਕਾ ਜਿਹਾ ਬਸ ਇਹਨੂੰ ਟੇਸਟ ਦੇਣ ਦੇ ਵਾਸਤੇ ਪਨੀਰ ਨੂੰ ਅਸੀਂ ਥੋੜ੍ਹਾ ਜਿਹਾ ਫਰਾਈ ਕਰਾਂਗੇ। ਦੇਖੋ, ਮੈਂ ਥੋੜ੍ਹੀ ਜਿਹੀ ਜਿਹੜੀ ਗੈਸ ਹੈ ਇਹ ਅੱਗ ਘੱਟ ਕਰੀ ਇਹਦੇ ਥੱਲੇ ਸੇਕ, ਵੀ ਪਨੀਰ ਸਾਡਾ ਜਲ ਨਾ ਜਾਵੇ। ਥੋੜ੍ਹੀ ਜਿਹੀ ਗੈਸ ਹੋਰ ਤੇਜ਼ ਕਰਤੀ ਹੈ ਤਾਂ ਕਿ ਪਨੀਰ ਨੂੰ ਥੋੜ੍ਹਾ ਜਿਹਾ ਸੇਕ ਲੱਗ ਸਕੇ। ਪਨੀਰ ਨੂੰ ਅਸੀਂ ਬਹੁਤ ਜ਼ਿਆਦਾ ਸੇਕ ਨਹੀਂ ਲਾਉਣਾ, ਇਸ ਗੱਲ ਦਾ ਖਿਆਲ ਰੱਖਣਾ ਹੈਗਾ। ਤੇਜ਼ ਅੱਗ 'ਤੇ ਨਹੀਂ ਫਰਾਈ ਕਰਨਾ, ਬਸ ਇਹਦਾ ਥੋੜ੍ਹਾ ਜਿਹਾ ਕੱਚਾ ਜਿਹਾ ਨਿਕਲ ਜੇ। ਲਓ ਜੀ, ਪਨੀਰ ਸਾਡਾ ਫਰਾਈ ਹੋ ਗਿਆ, ਇਹਨੂੰ ਵੀ ਅਸੀਂ ਬਾਹਰ ਕੱਢ ਲਾਂਗੇ।
ਇਹ ਤੁਸੀਂ ਦੇਖ ਸਕਦੇ ਹੋ, ਅਸੀਂ ਸਾਰੀਆਂ ਚੀਜ਼ਾਂ ਇਹ ਫਰਾਈ ਕਰ ਲਈਆਂ। ਅਦਰਕ, ਕਾਜੂ ਤੇ ਪਨੀਰ ਤੇ ਹਰੀ ਮਿਰਚ, ਸਾਰੀਆਂ ਚੀਜ਼ਾਂ ਅਸੀਂ ਫਰਾਈ ਕਰੀਆਂ। ਇਹਨਾਂ ਨੂੰ ਅਸੀਂ ਤੁਹਾਨੂੰ ਦਿਖਾਉਣੇ ਆ। ਦੇਖੋ, ਇਸ ਤਰ੍ਹਾਂ ਇਹ ਅਸੀਂ ਫਰਾਈ ਕਰਕੇ ਰੱਖ ਲਿਆ। ਹੁਣ ਅਸੀਂ ਮਸਾਲਾ ਤਿਆਰ ਕਰਦੇ ਆਂਗੇ, ਗ੍ਰਾਈਂਡ ਕਰਦੇ ਹਾਂ ਤੇ ਜਿਹੜੇ ਸਾਡੇ ਪਾਲਕ ਆ ਉਹਨੂੰ ਵੀ ਅਸੀਂ ਗ੍ਰਾਈਂਡ ਕਰਦੇ ਹਾਂ। ਲਓ ਜੀ, ਹੁਣ ਅਸੀਂ ਇੱਧਰ ਮਸਾਲਾ ਪਾਉਣੇ ਹੈਗੇ ਜਿਹੜਾ ਅਸੀਂ ਗ੍ਰਾਈਂਡ ਕਰਿਆ ਗਾ। ਜਿਹੜਾ ਫਾਲਤੂ ਤੇਲ ਸੀ ਉਹ ਅਸੀਂ ਕੱਢਤਾ ਕੜਾਹੀ ਚੋਂ। ਜਿਹੜੇ ਸਾਡੇ ਇਨਗਰੀਡੀਅੰਟ ਸਾਰੇ ਇਹ ਅਸੀਂ ਜਿੰਨੇ ਵੀ ਸਾਡੇ ਅਸੀਂ ਤਿਆਰ ਕਰਦੇ ਹਾਂ ਸਬਜ਼ੀਆਂ, ਉਹ ਤਿਆਰ ਕਰਦੇ ਹਾਂ, ਅਸੀਂ ਜ਼ਿਆਦਾ ਮਸਾਲੇਦਾਰ ਨਹੀਂ ਤਿਆਰ ਕਰਦੇ, ਬਿਲਕੁਲ ਲਾਈਟ ਹੁੰਦੇ ਹੈਗੇ, ਜਿਨ੍ਹਾਂ ਨੂੰ ਸਾਰੇ ਖੁਸ਼ ਹੋ ਕੇ ਖਾ ਸਕਣ। ਹੁਣ ਅਸੀਂ ਇਹਦੇ ਵਿੱਚ ਮਸਾਲੇ ਰਲਾਵਾਂਗੇ, ਸਿੰਪਲ ਮਸਾਲੇ, ਹਲਦੀ, ਨਮਕ, ਮਿਰਚ, ਧਨੀਆ ਤੇ ਥੋੜ੍ਹਾ ਜਿਹਾ ਗਰਮ ਗਰਮ ਮਸਾਲਾ ਵੀ ਪਾਇਆ। ਇਹ ਅਸੀਂ ਜੱਗ 'ਚ ਜਿਹੜਾ ਸਾਡਾ ਮਸਾਲਾ ਬਚਿਆ ਸੀ, ਅਸੀਂ ਪਾਣੀ ਪਾ ਕੇ ਇਹਦੇ ਵਿੱਚ ਹੀ ਫੇਰ ਪਾਤਾ। ਹੁਣ ਅਸੀਂ ਇਹਨੂੰ ਮਸਾਲੇ ਨੂੰ ਭੁੰਨਦੇ ਹਾਂ। ਥੋੜ੍ਹੀ ਜਿਹੀ ਮੈਨੂੰ ਹਲਦੀ ਘੱਟ ਲੱਗਦੀ ਹੈ, ਮਸਾਲੇ ਦੀ ਰੰਗਤ ਘੱਟ ਹੈਗੀ, ਇਸ ਕਰਕੇ ਥੋੜ੍ਹੀ ਜਿਹੀ ਮੈਂ ਹਲਦੀ ਹੋਰ ਪਾਉਣੀ ਹੈ। ਇਹਨੂੰ ਅਸੀਂ ਮਸਾਲੇ ਨੂੰ ਹੁਣ ਥੋੜ੍ਹੀ ਦੇਰ ਲਈ ਢੱਕ ਕੇ ਪਕਾਵਾਂਗੇ। ਦੇਖੋ, ਸਾਡਾ ਮਸਾਲਾ ਭੁੱਜੀ ਭੁੱਜ ਰਿਹਾ। ਇਹਦੇ ਵਿੱਚ ਥੋੜ੍ਹੀ ਜਿਹੀ ਅਸੀਂ ਮਲਾਈ ਪਾਵਾਂਗੇ। ਮਲਾਈ ਅਸੀਂ ਵੱਧ ਘੱਟ ਵੀ ਪਾ ਸਕਦੇ ਹਾਂ, ਜਿੰਨੀ ਕੁ ਸਾਡੇ ਕੋਲ ਹੁੰਦੀ ਆ ਉਹਦੇ ਹਿਸਾਬ ਨਾਲ ਅਸੀਂ ਪਾ ਸਕਦੇ ਹਾਂ ਮਲਾਈ।
ਅਸੀਂ ਇਹਦੇ ਵਿੱਚ ਦੋ ਲੌਂਗ ਅਤੇ ਦੋ ਛੋਟੀਆਂ ਇਲਾਇਚੀਆਂ ਵੀ ਟੇਸਟ ਵਾਸਤੇ ਪਾਵਾਂਗੇ ਕੁੱਟ ਕੇ, ਅਤੇ ਇੱਕ ਚਮਚ ਇਹਦੇ ਵਿੱਚ ਅਸੀਂ ਇੰਨਾ ਕੁ ਬਸ ਹਾਫ ਚਮਚ ਅਸੀਂ ਚੀਨੀ ਦਾ ਪਾਵਾਂਗੇ। ਥੋੜ੍ਹਾ ਜਿਹਾ ਇਹਦਾ ਟੇਸਟ ਨਾ ਜਿਹੜਾ ਖੱਟ ਮਿੱਠਾ ਹੋ ਜਾਊਗਾ, ਸਵਾਦ ਲੱਗੂਗਾ। ਹੁਣ ਅਸੀਂ ਇਹਨੂੰ ਸਿਮ ਕਰਕੇ ਮਸਾਲੇ ਨੂੰ ਅਸੀਂ ਪਕਾਉਣੇ ਹੈਗੇ ਢੱਕ ਕੇ। ਸਾਡਾ ਮਸਾਲਾ ਦੇਖੋ ਭੁੱਜ ਚੁੱਕਿਆ ਹੈਗਾ। ਇਹਦੇ ਵਿੱਚ ਅਸੀਂ ਇੱਕ ਚਮਚਾ ਦੇਸੀ ਘਿਓ ਦਾ ਪਾਵਾਂਗੇ। ਕਿਉਂਕਿ ਅਸੀਂ ਪਹਿਲਾਂ ਜਿਹੜਾ ਤੇਲ ਪਾਇਆ ਸੀ ਉਹ ਬਹੁਤ ਘੱਟ ਪਾਇਆ ਸੀਗਾ, ਇਸ ਕਰਕੇ ਟੇਸਟ ਵਾਸਤੇ ਫਿਰ ਅਸੀਂ ਇਹਦੇ ਵਿੱਚ ਹੁਣ ਦੇਸੀ ਘਿਓ ਪਾਇਆ ਗਾ। ਇਹ ਅਸੀਂ ਇਹਦੇ ਵਿੱਚ ਦੋ ਤਿੰਨ ਲੌਂਗ ਅਤੇ ਦੋ ਇਲਾਇਚੀਆਂ ਹਰੀਆਂ ਕੁੱਟ ਕੇ ਪਾਵਾਂਗੇ ਮਸਾਲੇ 'ਚ। ਇਹ ਅਸੀਂ ਇਲਾਇਚੀਆਂ ਅਤੇ ਲੌਂਗ ਇਹਦੇ ਵਿੱਚ ਕੁੱਟ ਕੇ ਪਾਏ ਨੇ। ਹੁਣ ਅਸੀਂ ਇਹਦੇ ਵਿੱਚ ਸਾਡਾ ਜਿਹੜਾ ਗ੍ਰਾਈਂਡ ਕੀਤਾ ਹੋਇਆ ਹੈਗਾ ਇਹ ਪਾਲਕ, ਹੁਣ ਇਹ ਪਾਵਾਂਗੇ ਇਹਦੇ ਵਿੱਚ। ਬਹੁਤ ਸਵਾਦ ਬਣਦਾ ਇਹ, ਬਹੁਤ ਟੇਸਟੀ ਬਣਦਾ ਹੈਗਾ ਘਰੇ ਪਾਲਕ ਪਨੀਰ। ਜਦੋਂ ਤੁਸੀਂ ਬਣਾ ਕੇ ਦੇਖੋਗੇ ਨਾ ਇਸ ਰੈਸਪੀ ਨੂੰ, ਅਤੇ ਜੇ ਅਸੀਂ ਬਾਹਰ ਜਾ ਕੇ ਖਾਂਦੇ ਹੈਗੇ ਹੋਟਲ ਦੇ ਵਿੱਚ, ਇਹੀ ਚਾਰ ਸੌ ਦੀ ਇੱਕ ਪਲੇਟ ਦਿੰਦੇ ਨੇ, ਅਤੇ ਘਰੇ ਸਾਡੇ ਕੋਲ ਇਹ ਥੋੜ੍ਹੇ ਜਿਹੇ ਪੈਸੇ ਲੱਗਦੇ ਨੇ ਅਤੇ ਬਹੁਤ ਸਵਾਦ ਅਸੀਂ ਖਾ ਸਕਦੇ ਹੈਗੇ। ਇਹ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਤਾ, ਜੱਗ ਧੋ ਕੇ ਵਿੱਚ ਹੀ ਪਾਤਾ, ਗਾੜ੍ਹਾ ਵੀ ਸੀਗਾ ਥੋੜ੍ਹਾ ਜਿਹਾ।
ਦੇਖੋ ਕਿੰਨਾ ਸੋਹਣਾ ਇਹਦਾ ਟੈਕਸਚਰ ਹੈ। ਥੋੜ੍ਹਾ ਜਿਹਾ ਪਾਣੀ ਹੋਰ ਪਾਉਣੇ ਇਹਦੇ ਵਿੱਚ। ਹੁਣ ਅਸੀਂ ਥੋੜ੍ਹੀ ਦੇਰ ਲਈ ਇਹਨੂੰ ਢੱਕ ਕੇ ਪਕਾਉਣੇ ਆ। ਦੇਖੋ ਸਾਡਾ ਪਾਲਕ ਬਿਲਕੁਲ ਰਿੱਝ ਗਿਆ ਇਹ। ਹੁਣ ਹੁਣ ਅਸੀਂ ਇਹਦੇ ਵਿੱਚ ਪਨੀਰ ਰਲਾਵਾਂਗੇ। ਅਤੇ ਨਾਲ ਹੀ ਅਸੀਂ ਇਹਦੇ ਵਿੱਚ ਹੁਣ ਜਿਹੜਾ ਸਾਡਾ ਇਹ ਅਦਰਕ ਹੈਗਾ ਅਤੇ ਹਰੀਆਂ ਮਿਰਚਾਂ ਅਤੇ ਕਾਜੂ ਨੇਗੇ, ਇਹ ਵੀ ਅਸੀਂ ਸ਼ੈਲੋ ਫਰਾਈ ਕਰੇ ਸੀ, ਇਹ ਵੀ ਇਹਦੇ ਵਿੱਚ ਰਲਾਵਾਂਗੇ। ਬਹੁਤ ਹੀ ਸਾਡੀ ਯੰਮੀ ਸਬਜ਼ੀ ਬਣ ਕੇ ਤਿਆਰ ਹੈ ਪਾਲਕ ਪਨੀਰ ਦੀ। ਦੇਖ ਸਕਦੇ ਹੋ ਤੁਸੀਂ ਸਾਡਾ ਪਾਲਕ ਪਨੀਰ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਹੁਣ ਤਿਆਰ ਹੈ। ਲਓ ਜੀ, ਸਾਡਾ ਪਾਲਕ ਪਨੀਰ ਬਣ ਕੇ ਤਿਆਰ ਹੈ। ਇਹਦੇ ਵਿੱਚ ਅਸੀਂ ਦੇਸੀ ਘਿਓ ਪਾਵਾਂਗੇ। ਬਹੁਤ ਹੀ ਜ਼ਿਆਦਾ ਸ਼ੁੱਧ ਬਣਿਆ ਘਰੇ ਪਾਲਕ ਪਨੀਰ। ਤੁਸੀਂ ਵੀ ਬਣਾ ਕੇ ਦੇਖਿਓ ਇਸ ਤਰ੍ਹਾਂ ਦਾ ਪਾਲਕ ਪਨੀਰ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਅਤੇ ਸ਼ੁੱਧ ਬਣਦਾ। ਹੋਟਲ ਦੇ ਵਿੱਚ ਤਾਂ ਅਸੀਂ ਚਾਰ ਸੌ ਦੀ ਇੱਕ ਪਲੇਟ ਖਾਂਦੇ ਹਾਂ, ਪਰ ਘਰੇ ਸਾਡੇ ਕੋਲੇ ਕਈ ਪਲੇਟਾਂ, ਦਸ ਬਾਰਾਂ ਪਲੇਟਾਂ ਬਣ ਗਈਆਂ ਅਤੇ ਖਰਚਾ ਬਹੁਤ ਘੱਟ ਹੋਇਆ ਹੈਗਾ। ਇਸ ਕਰਕੇ ਦੇਖੋ ਸਾਡਾ ਕਿੰਨੀ ਸੋਹਣਾ ਪਾਲਕ ਪਨੀਰ ਬਣ ਕੇ ਤਿਆਰ ਹੈ।